ਹਾਂਜੀ, ਆਪਾਂ ਚੱਲ ਕੇ ਉਸ ਸਥਾਨ ਤੋਂ ਜਿਹੜਾ ਸਾਹਿਬਜ਼ਾਦਿਆਂ ਦਾ ਸਥਾਨ ਸੀਗਾ, ਹੁਣ ਆਪਾਂ ਆਏ ਹਾਂ ਮਾਤਾ ਭਾਗੋ ਜੀ ਦੇ ਸਥਾਨ ਤੇ। ਆਹ ਸਥਾਨ ਦਿਸ ਰਿਹਾ ਹੈ, ਰੋਡ ਤੋਂ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਤੇ। ਉਹ ਜਨਵਾੜਾ, ਸ਼ਾਇਦ ਪਿੰਡ ਦਾ ਨਾਂ ਜਨਵਾੜਾ ਹੈ।
ਪਿੰਡ ਦਾ ਨਾਂ ਹੀ ਜ਼ਿਲ੍ਹਾ ਦਾ ਬਿਦਰ।
ਹਾਂਜੀ, ਜ਼ਿਲ੍ਹਾ ਬਿਦਰ, ਕਰਨਾਟਕਾ ਦੇ ਵਿੱਚ।
ਇੱਥੇ ਮਾਤਾ ਭਾਗ ਕੌਰ ਜੀ ਰਾਖੀ ਕਰਨ ਆਏ।
ਇੱਥੇ ਮਾਤਾ ਜੀ ਜਦੋਂ ਪੰਜਾਬ ਤੋਂ ਮਾਤਾ ਸਾਹਿਬ ਕੌਰ ਉਹਨਾਂ ਦੇ ਨਾਲ ਇੱਥੇ ਆਏ ਸੀਗੇ, ਗੁਰੂ ਸਾਹਿਬ ਜਦੋਂ ਜੋਤੀ ਜੋਤ ਸਮਾ ਗਏ, ਹਜ਼ੂਰ ਸਾਹਿਬ ਜਦੋਂ ਰਹਿੰਦੇ ਸੀਗੇ, ਤਾਂ ਫਿਰ ਮਾਤਾ ਜੀ ਇੱਥੇ ਇਹਨਾਂ ਦੀ ਰੱਖਿਆ ਕਰਨ ਵਾਸਤੇ ਇਹਨਾਂ ਪਿੰਡਾਂ ਦੀ ਇੱਥੇ ਆਏ ਸੀਗੇ।
ਇੱਥੇ ਬਾਕੀ ਇਤਿਹਾਸ ਵੇਖ
ਬਾਕੀ ਗੁਰਦੁਆਰਾ ਸਾਹਿਬ ਚੱਲ ਕੇ ਇਤਿਹਾਸ ਪੜ੍ਹਦੇ ਹਾਂ, ਪਤਾ ਲੱਗ ਜੂਗਾ ਵੀ ਕੀ ਇਤਿਹਾਸ ਸੀਗਾ। ਆਹ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਿਆ ਹੋਇਆ,
ਗੁਰੂ ਨਾਨਕ।
ਸਕੂਲ ਦਾ ਬੋਰਡ ਲੱਗਿਆ ਹੋਇਆ
ਹਾਂ, ਇਹ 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 ਪੰਜਾਬੀ ਵੀ ਪੜ੍ਹਦੇ ਹੋਣਗੇ।
ਜਨਵਾੜਾ। ਆਹ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ, ਮੇਨ ਐਂਟਰੀ ਹੈ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ।
ਬਹੁਤ ਸੰਗਤ ਆਉਂਦੀ ਇੱਥੇ ਨਾ। ਹੂੰ।
ਸੰਗਤ ਤਕਰੀਬਨ ਨਾਨਕ ਝੀਰੇ ਤੋਂ ਵਾਪਸ ਆਉਂਦੀ ਹੋਈ ਇੱਥੇ ਇੱਕ ਰੁਕਦੀ ਹੈ, ਕਿਉਂਕਿ ਦੂਜੇ ਹੱਥ ਪੈ ਜਾਂਦਾ ਸੱਜੇ ਪਾਸੇ, ਪਰ ਅਸੀਂ ਜਾਂਦੇ ਹੋਏ ਦਰਸ਼ਨ ਕਰਕੇ ਜਾਣ ਦਾ ਮਨ ਸੀਗਾ। ਇੱਥੋਂ ਆਪਾਂ ਐਂਟਰ ਹੋਏ ਆ,
ਲਾ ਲਾ ਜਿੱਥੇ ਮਰਜ਼ੀ।
ਗੁਰਦੁਆਰਾ ਸਾਹਿਬ ਆ ਗਿਆ ਇੱਧਰਲੇ ਪਾਸੇ।
ਉਹ ਗੱਡੀ ਲਾ ਲਾ, ਉਹ ਗੱਡੀ ਲਾ ਲਾ।
ਹਾਂਜੀ, ਆ ਗਏ ਆਪਾਂ ਦਰਬਾਰ ਸਾਹਿਬ। ਬੜਾ ਸੋਹਣਾ ਰੰਗ ਗੁਰਦੁਆਰਾ ਸਾਹਿਬ ਨੂੰ ਕੀਤਾ ਹੋਇਆ ਹੈ। ਦੇਖੋ, ਚਲੋ ਉਹ ਗਿਆ ਅੰਦਰ। ਸਾਹਮਣੇ ਦਰਬਾਰ ਸਾਹਿਬ ਆ। ਹਾਂ ਹਾਂਜੀ, ਇਹ ਮਾਤਾ ਜੀ ਦਾ ਹੈਗਾ ਇਹ ਤਪ ਸਥਾਨ ਹੈ। ਗੁਰੂ ਸਾਹਿਬ ਪ੍ਰਕਾਸ਼ ਨਹੀਂ ਗੇ ਇੱਥੇ। ਇੱਥੇ ਲਿਖਿਆ ਹੋਇਆ ਤਪ ਸਥਾਨ ਮਾਤਾ ਭਾਗ ਕੌਰ। ਹਾਂ, ਇੱਥੇ ਮਾਤਾ ਜੀ ਨੇ ਤਪ ਕਰਿਆ।
ਦਰਬਾਰ ਸਾਹਿਬ ਉੱਪਰ ਚੱਲ ਕੇ ਆ, ਇੱਧਰੋਂ ਪੌੜੀਆਂ ਉੱਪਰ ਜਾਣਾ। ਲਿਖ ਕੇ ਵੀ ਲਾਇਆ ਹੋਇਆ ਦਰਬਾਰ ਸਾਹਿਬ ਜਾਣ ਦਾ ਰਸਤਾ। ਚੱਲਦੇ ਆ ਪੌੜੀਆਂ ਦੇ ਉੱਤੋਂ ਦੀ। ਵਾਹਿਗੁਰੂ। ਦਰਬਾਰ ਸਾਹਿਬ ਚ ਐਂਟਰੀ ਕਰਨ ਲੱਗੇ ਆ। ਚੱਲਦੇ ਆ ਦਰਬਾਰ ਸਾਹਿਬ ਤੋਂ ਥੱਲੇ। ਅੱਛਾ ਹਾਂਜੀ, ਇੱਥੋਂ ਆਪਣਾ ਨਾਨਕ ਝੀਰਾ ਰਹਿ ਗਿਆ ਦਸ ਕਿਲੋਮੀਟਰ। ਚੱਲਦੇ ਆ ਨਾਨਕ ਝੀਰੇ ਨੂੰ, ਇੱਥੇ ਦਰਸ਼ਨ ਕਰ ਲਏ ਆ, ਉੱਥੇ ਚੱਲ ਕੇ ਫਿਰ ਕਰਦੇ ਆ ਦਰਸ਼ਨ।
ਭਾਈ ਸਾਹਿਬ ਇੱਧਰ ਕੀ ਹੈ?
ਹਾਂਜੀ, ਆਪਾਂ ਮਾਤਾ ਭਾਗੋ ਦੇ ਸਥਾਨ ਤੋਂ ਥੋੜਾ ਜਿਹਾ ਪੰਜ ਦੋ ਤਿੰਨ ਕਿਲੋਮੀਟਰ ਗਾਂਹ ਆਏ ਆ। ਰੋਡ ਦੇ ਉੱਪਰ ਹੀ ਆਹ ਰੋਡ ਚੱਲੀ ਜਾਂਦਾ ਨਾਨਕ ਝੀਰੇ ਵਾਲਾ, ਕਰਨਾਟਕਾ। ਇਹ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ,
ਉੱਪਰ ਹੀ ਆ।
ਉੱਪਰ ਹੀ ਆ ਜਮਾਂ ਰੋਡ ਦੇ ਬਿਲਕੁਲ ਹੀ। ਇੱਥੇ ਦਰਸ਼ਨ ਕਰਦੇ ਆ। ਸਾਹਮਣੇ ਦਰਬਾਰ ਸਾਹਿਬ। ਗੱਡੀ ਛਾਵੇਂ ਹੀ ਲਾ ਲਈਏ। ਆਪਾਂ ਆ ਗਏ ਆ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ। ਉੱਥੇ ਬਿਲਕੁਲ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ। ਇੱਧਰ ਨਿਸ਼ਾਨ ਸਾਹਿਬ। ਚੱਲਦੇ ਆ ਅੰਦਰ ਦਰਬਾਰ ਸਾਹਿਬ।
ਹਾਂਜੀ, ਇੱਥੇ ਪੰਜਵੇਂ ਪਿਆਰੇ ਬਾਬਾ ਸਾਹਿਬ ਸਿੰਘ ਜੀ ਦਾ ਜਨਮ ਸਥਾਨ ਵੀ ਇੱਥੇ ਸੀ ਬਿਦਰ ਦੇ ਵਿੱਚ, ਕਿਉਂਕਿ ਇੱਥੋਂ ਬਿਦਰ ਕਰਨਾਟਕਾ ਤੋਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਅੰਮ੍ਰਿਤ ਸੰਚਾਰ ਕਰਾਇਆ ਤਾਂ ਉਦੋਂ ਅਨੰਦਪੁਰ ਸਾਹਿਬ ਗਏ ਤੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪਾਈ। ਇਹ ਬਿਦਰ ਸ਼ਹਿਰ ਮਹਾਰਾਜ ਦਾ ਜਨਮ ਸਥਾਨ ਹੈ ਜੀ।